ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ ਤੀਜੇ ਦਿਨ ਦੇ ਵਿੱਚ ਭਦੌੜ ਇਕਾਈ ਵੱਲੋਂ ਘਰ ਘਰ ਜਾ ਕੇ ਜੋ ਹੜ੍ਹ ਪੀੜਤਾਂ ਦੀ ਉਗਰਾਹਾਂ ਜਥੇਬੰਦੀ ਨੇ ਵੱਡਾ ਇੱਕ ਬੀੜਾ ਚੁੱਕਿਆ ਗਾ, ਉਹਨਾਂ ਲਈ ਸਾਡੀਆਂ ਮਾਵਾਂ ਭੈਣਾਂ ਘਰਾਂ ਚੋਂ ਪਿਰਤਾਂ ਪਾ ਰਹੀਆਂ ਨੇ, ਜੋ ਵੱਡੀ ਗਿਣਤੀ ਦੇ ਵਿੱਚ ਗਰਮੀ ਵਾਲੇ ਬਿਸਤਰੇ ਹੋਣ, ਭਾਵੇਂ ਉਹ ਸਰਦੀ ਵਾਲੇ ਬਿਸਤਰੇ ਹੋਣ, ਭਾਵੇਂ ਸਰਦੀ ਵਾਲੇ ਕੁੜਤੇ ਪਜਾਮੇ ਹੋਣ, ਭਾਵੇਂ ਸਰਦੀ ਵਾਲੇ ਲੇਡੀ ਸੂਟ ਹੋਣ, ਪਰ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਦਾ ਹੁੰਗਾਰਾ ਮਿਲ ਰਿਹਾ ਗਾ। ਤੀਜੇ ਦਿਨ ਦੇ ਵਿੱਚ ਜੋ ਅੱਜ ਸਾਡਾ ਪੜਾਅ ਗਾ, ਇਹ ਅਸੀਂ ਜੋ ਸਾਡੇ ਹੈਗੇ ਆ ਗਿੱਲਾਂ ਦੇ ਘਰ, ਅਸੀਂ ਇਧਰਲੇ ਪਾਸੇ ਲੱਗੇ ਹੋਏ ਆਂਗੇ। ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਗਾ ਤੇ ਇਸ ਆਸ ਨਾਲ ਅਸੀਂ ਹੋਰ ਮਾਵਾਂ ਭੈਣਾਂ ਨੂੰ ਅਪੀਲ ਕਰਦੇ ਹਾਂ, ਹੋਰ ਬਾਹਰਲੀਆਂ ਪਿੰਡ ਇਕਾਈਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਹਿੱਸਾ ਪਾਓ, ਆਪਣੀਆਂ ਪਿਰਤਾਂ ਪਾਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੀ ਆਪਾਂ ਸਹਾਇਤਾ ਕਰ ਰਹੀਏ। ਵੀ ਇੱਕ ਦਿਨ ਦਾ ਕੰਮ ਨਹੀਂ ਇਹ ਭਰਾਵੋ, ਇਹ ਘੱਟੋ ਘੱਟ ਇਹਨਾਂ ਦਾ 10 ਸਾਲ ਦਾ ਕੰਮ ਆ ਜੋ ਆਪਾਂ ਸਹਾਇਤਾ ਆਪਾਂ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਉਹਨਾਂ ਤੇ ਹੜ੍ਹਾਂ ਦੀ ਮਾਰ ਆ ਉਹ ਬਹੁਤ ਵੱਡੀ ਪਈ ਆ। ਵੱਡੀ ਪੱਧਰ ਤੇ ਉਹਨਾਂ ਦਾ ਨੁਕਸਾਨ ਹੋਇਆ ਗਾ। ਘੱਟੋ ਘੱਟ 2 ਸਾਲ ਤੋਂ ਉੱਥੇ ਫਸਲ ਹੀ ਹੋਣਾ ਸੰਭਵ ਨਹੀਂ ਹੈਗੀ ਗੀ, ਕਿਉਂਕਿ ਅੱਜ ਦੀ ਘੜੀ ਉਹਨਾਂ ਕੋਲੇ ਪਾਉਣ ਵਾਲੇ ਕੱਪੜੇ ਵੀ ਨਹੀਂ ਬਚੇ ਗੇ ਭਰਾਵੋ। ਇਸ ਕਰਕੇ ਸਾਡੀ।